ਸਮਰਾਲਾ ਨਜ਼ਦੀਕੀ ਪਿੰਡ ਕੁੱਬੇ ਵਿਖੇ ਅਨੂ ਸ਼ਰਮਾ ਸਪੁੱਤਰੀ ਸਵਰਗਵਾਸੀ ਦੇਵੀ ਦਿਆਲ ਸ਼ਰਮਾ ਅਲੰਕਾਰ ਟੋਨੀ ਕਬੱਡੀ ਅਕੈਡਮੀ ਕੁੱਬੇ, ਸਮੂਹ ਨਗਰ ਨਿਵਾਸੀ, ਪ੍ਰਵਾਸੀ ਭਾਰਤੀ ਤੇ ਨਗਰ ਪੰਚਾਇਤ ਕੁੱਬੇ ਦੁਆਰਾ ਪਹਿਲਾ ਸਵਰਗਵਾਸੀ ਦੇਵੀ ਦਿਆਲ ਦੀ ਯਾਦ ਵਿੱਚ ਕਬੱਡੀ ਕੱਪ ਕਰਵਾਇਆ ਗਿਆ, ਜਿਸ ਵਿੱਚ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਅੱਠ ਚੋਟੀ ਦੀਆਂ ਟੀਮਾਂ ਨੇ ਭਾਗ ਲਿਆ। ਇਹਨਾਂ ਅਕੈਡਮੀਆਂ ਦੇ ਫਸਵੇਂ ਮੁਕਾਬਲੇ ਦੇਖਣ ਨੂੰ ਮਿਲੇ। ਇਸ ਕੱਪ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਅਨੂ ਸ਼ਰਮਾ, ਗੁਰਬੇਨ ਸਿੰਘ ਪਹਿਲਵਾਨ, ਸੁਰਿੰਦਰ ਕੁਮਾਰ, ਰਣਜੀਤ ਲਲਕਲਾ ਅਤੇ ਗੁਰੀ ਮਹਿਦੂਦਾ ਨੇ ਦੱਸਿਆ ਕਿ ਇਸ ਕੱਪ ਦੇ ਸਾਰੇ ਮੁਕਾਬਲੇ ਰੌਚਕ ਤੇ ਦਿਲਚਸਪ ਰਹੇ ਅਤੇ ਸਾਰੇ ਮੁਕਾਬਲਿਆਂ ਨੂੰ ਦਰਸ਼ਕਾਂ ਨੇ ਦਿਲਚਸਪੀ ਨਾਲ ਦੇਖਿਆ। ਅਖੀਰ ਵਿੱਚ ਮੈਚ ਨੂੰ ਬਾਬਾ ਸੁਖਚੈਨ ਦਾਸ ਸੰਦੀਪ ਨੰਗਲ ਅੰਬੀਆਂ ਅਕੈਡਮੀ ਸ਼ਾਹਕੋਟ ਨੇ ਨਿਊਜ਼ੀਲੈਂਡ ਦੀ ਟੀਮ ਨੂੰ ਹਰਾ ਕੇ ਜਿੱਤ ਲਿਆ ਅਤੇ ਪਹਿਲਾ ਸਥਾਨ ਪ੍ਰਾਪਤ ਕੀਤਾ। ਇਸੇ ਦੌਰਾਨ ਇੱਕ ਹੋਰ ਕਬੱਡੀ ਮੈਚ ਅੰਡਰ ਵੀਹ ਕਰਵਾਇਆ ਗਿਆ, ਜਿਸ ਦਾ ਫਾਈਨਲ ਮੈਚ ਸ਼ਾਹਕੋਟ ਤੇ ਮਾਲਵੇ ਦੀਆਂ ਟੀਮਾਂ ਵਿਚਕਾਰ ਹੋਇਆ, ਜਿਸ ਵਿੱਚ ਸ਼ਾਹਕੋਟ ਨੇ ਜਿੱਤ ਹਾਸਲ ਕੀਤੀ ਹੈ। ਕਬੱਡੀ ਖਿਡਾਰੀ ਰਣਜੀਤ ਲਾਲਕਲਾ ਨੂੰ ਮੋਟਰਸਾਈਕਲ, ਕਾਕੂ ਮੰਗਟ ਯੂ ਐਸ ਏ ਅਤੇ ਜੱਸੀ ਗੁਰਮ ਯੂਕੇ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਹਾਂਜੀ, ਨਾਮ ਦੱਸ ਦਿਓ ਤੁਸੀਂ ਆਪਣਾ ਪਹਿਲਾਂ।
ਮੈਂ ਬਲਦੇਵ ਸਿੰਘ ਨਿੱਝਰ, ਆਸਟ੍ਰੇਲੀਆ ਤੋਂ।
ਤੇ ਅੱਜ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਕੋਚ ਸਾਹਿਬ ਦੀ ਯਾਦ 'ਚ, ਤੁਸੀਂ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੀ ਦੇਵੀ ਦਿਆਲ ਜੀ, ਉਹ ਲੋਕਾਂ ਦੇ ਦਿਲਾਂ ਵਿੱਚ ਵਸਦੇ ਆ, ਇੱਕ ਬਹੁਤ ਮਾਣਮੱਤੇ ਪਲੇਅਰ ਔਰ ਬਹੁਤ ਮਾਣਮੱਤੇ ਕੋਚ ਸਾਹਿਬ, ਜਿਨ੍ਹਾਂ ਨੇ ਹਜ਼ਾਰਾਂ ਪਲੇਅਰਾਂ ਨੂੰ ਸਿਖਲਾਈ ਦੇ ਕੇ ਕਬੱਡੀ ਖੇਲਣ ਦੇ ਕਾਬਲ ਬਣਾਇਆ ਔਰ ਬਹੁਤ ਸਾਰੇ ਕਬੱਡੀ ਵਿੱਚ ਬੂਟੇ ਲਾਏ। ਉਹਨਾਂ ਦੀ ਜਿਹੜੀ ਦੇਣ ਹੈ, ਉਹਦਾ ਅਸੀਂ ਕਦੇ ਵੀ ਕੋਈ ਦੇਣ ਨਹੀਂ ਦੇ ਸਕਦੇ। ਉਹ ਕਬੱਡੀ ਦੀ ਦੁਨੀਆ ਦੇ ਵਿੱਚ ਉਹਨਾਂ ਦੀ ਜਿਹੜੀ ਲੈਗੇਸੀ ਆ, ਉਹ ਸਦਾ ਰਹੇਗੀ ਔਰ ਹਮੇਸ਼ਾ ਉਹਨਾਂ ਨੂੰ ਯਾਦ ਕੀਤਾ ਜਾਵੇਗਾ। ਉਹਨਾਂ ਨੇ ਆਪਣੇ ਪੁੱਤਰ ਦੀ ਯਾਦ ਦੇ ਵਿੱਚ ਟੋਨੀ ਅਲੰਕਾਰ ਜੋ ਅਕੈਡਮੀ ਬਣਾਈ ਹੈ, ਉਹ ਹਰੇਕ ਬੱਚੇ ਦੇ ਵਿੱਚੋਂ, ਹਰੇਕ ਸਪੋਰਟਸਮੈਨ ਦੇ ਵਿੱਚੋਂ ਟੋਨੀ ਨੂੰ ਲੱਭਦੇ ਸਨ ਔਰ ਉਹਨਾਂ ਨੇ ਇੱਕ ਟੋਨੀ ਨਹੀਂ, ਉਹਨਾਂ ਨੇ ਬਹੁਤ ਹਜ਼ਾਰਾਂ ਟੋਨੀ ਪੈਦਾ ਕੀਤੇ। ਸਾਨੂੰ ਬਹੁਤ ਮਾਣ ਹੈ ਵੀਰ ਸਾਡੇ 'ਤੇ ਔਰ ਸਾਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਸਾਡੇ ਬਹੁਤ ਕਲੋਜ਼ ਦੋਸਤ ਅਤੇ ਸਪੋਰਟਸਮੈਨ ਪਲੇਅਰ ਵੀ ਰਹੇ ਆ ਔਰ ਅਸੀਂ ਇਕੱਠੇ ਖੇਡੇ ਵੀ ਆ, ਅਤੇ ਇਸ ਚੀਜ਼ ਦਾ ਵੀ ਸਾਨੂੰ ਬਹੁਤ ਮਾਣ ਹੈ ਕਿ ਇਹੋ ਜਿਹੀ ਸ਼ਖਸੀਅਤ ਸਾਡੀ ਲਾਈਫ ਦੇ ਵਿੱਚ ਵੀ ਉਹਨਾਂ ਦਾ ਆਉਣਾ ਜਿਹੜਾ ਹੈ, ਇੱਕ ਇਹ ਵੀ ਬਹੁਤ ਮੁਬਾਰਕਬਾਦ ਹੈ। ਔਰ ਮੈਂ ਉਹਨਾਂ ਦੀ ਬੇਟੀ ਅਨੂ ਸ਼ਰਮਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਹਿੰਦਾ। ਉਹਨਾਂ ਦੇ ਮਾਤਾ ਜੀ ਸੁਸ਼ਮਾ ਨੂੰ ਵੀ ਬਹੁਤ ਬਹੁਤ ਮੁਬਾਰਕ ਕਹਿੰਦਾ ਕਿ ਉਹਨਾਂ ਨੇ ਜੋ ਇਹ ਹੰਭਲਾ ਮਾਰਿਆ ਕਿ ਉਹਨਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਸ਼ੁਰੂ ਕਰਵਾਇਆ, ਇਹ ਇੱਕ ਬਹੁਤ ਹੀ ਵੱਡੀ ਗੱਲ ਹੈ ਔਰ ਉਹਨਾਂ ਨੇ ਬਹੁਤ ਵੱਡਾ ਚੈਲੰਜ ਜਿਹੜਾ ਸਵੀਕਾਰ ਕੀਤਾ। ਔਰ ਇਹ ਮੈਂ ਸਾਰੇ ਦੁਨੀਆ ਦੇ ਸਪੋਰਟਸਮੈਨਾਂ ਨੂੰ, ਕਬੱਡੀ ਪਲੇਅਰਾਂ ਨੂੰ ਜੋ ਕਬੱਡੀ ਦੇ ਨਾਲ ਜੁੜੇ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਾਰੇ ਇਸ ਦੇਵੀ ਦਿਆਲ ਜੀ ਦੇ ਟੂਰਨਾਮੈਂਟ ਜੋ ਉਹਨਾਂ ਦੀ ਯਾਦ ਵਿੱਚ ਆਪਾਂ ਕਰਨਾ ਹਰੇਕ ਸਾਲ, ਉਸ ਦੇ ਨਾਲ ਜੁੜਨ, ਤਾਂ ਕਿ ਪੰਜਾਬ ਜਿਹੜਾ ਹੈਗਾ, ਇਸ ਵੇਲੇ ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਬਹੁਤ ਸਾਰੇ ਡਰੱਗਸ ਆ ਗਏ ਨੇ ਔਰ ਬਹੁਤ ਸਾਰੀਆਂ ਅਲਾਮਤਾਂ ਆ ਗਈਆਂ ਔਰ ਇਹੋ ਜਿਹੇ ਜਿਹੜੇ ਸਰੋਕਾਰ ਹੈ, ਇਹੋ ਜਿਹੇ ਜਿਹੜੇ ਕੰਮ ਆ ਸਪੋਰਟਸ ਦੇ, ਉਹਨਾਂ ਦੀ ਬਹੁਤ ਜ਼ਰੂਰਤ ਹੈ। ਹਰੇਕ ਪਿੰਡ ਦੇ ਵਿੱਚ ਸਾਨੂੰ ਸਪੋਰਟਸ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਤਾਂ ਕਿ ਅਸੀਂ ਪੰਜਾਬ ਦੇ ਬੱਚਿਆਂ ਨੂੰ ਇਸ ਮਾੜੀ ਇਸ ਬੁਰਾਈ ਤੋਂ ਬਚਾ ਲਈਏ ਅਤੇ ਸਾਡੇ ਪੰਜਾਬ ਦਾ ਭਵਿੱਖ ਜਿਹੜਾ ਉਹ ਵਧੀਆ ਹੋ ਜਾਵੇ।
ਠੀਕ ਹੈ ਜੀ,
ਔਰ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਕਹਿੰਦਾ ਔਰ ਮੈਂ ਕਾਮਨਾ ਕਰਦਾ ਕਿ ਇਹ ਕਾਰਜ ਜੋ ਹੈ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਚੱਲਦਾ ਰਹੇ।
ਠੀਕ ਹੈ ਜੀ, ਧੰਨਵਾਦ। ਹਾਂਜੀ, ਨਾਮ ਦੱਸ ਦਿਓ ਪਹਿਲਾਂ ਆਪਣਾ।
ਮੈਂ ਰਿਸ਼ਪਾਲ ਸਿੰਘ ਹਰਾ, ਸਾਬਕਾ ਡੀਐਸਪੀ ਔਰ ਸਾਬਕਾ ਕਬੱਡੀ ਖਿਡਾਰੀ।
ਜੇ ਗੱਲ ਕਰੀਏ ਟੂਰਨਾਮੈਂਟ ਤੇ ਪਹੁੰਚੇ ਹੋ ਅੱਜ, ਜਿਹੜਾ ਦੇਵੀ ਦਿਆਲ ਜੀ ਕੋਚ ਸਾਹਿਬ ਦੀ ਜਾਂਚ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਪਿੰਡ ਕੁੱਬੇ ਜੋ ਦੇਵੀ ਦਿਆਲ ਦੀ ਯਾਦ ਵਿੱਚ ਟੂਰਨਾਮੈਂਟ ਕਰਾ ਰਿਹਾ ਹੋ ਰਿਹਾ, ਉਹਨਾਂ ਦੇ ਅਸੀਂ ਕੁੱਬੇ ਪਿੰਡ ਪਹੁੰਚੇ ਹਾਂ ਔਰ ਬਹੁਤ ਹੁੰਮ ਹੁਮਾ ਕੇ ਸਾਰੇ ਪਲੇਅਰ ਪਹੁੰਚੇ ਹੋਏ ਨੇ। ਮੇਜਰ ਲੀਗ ਦੇ ਸਾਰੇ ਪਲੇਅਰ ਇੱਥੇ ਪਹੁੰਚੇ ਹੋਏ ਨੇ ਔਰ ਸਾਡੇ ਇਲਾਕੇ ਦੇ, ਮੇਰਾ ਇਲਾਕਾ ਵੀ ਇਹੀ ਹੈ, ਸਾਹਨੇਵਾਲ ਕੁੱਬੇ ਤੋਂ ਬਹੁਤ ਨੇੜੇ ਹੈ ਅਤੇ ਸਾਨੂੰ ਦੇਵੀ ਦਿਆਲ ਜੀ ਨੇ ਬਹੁਤ ਮੈਚ ਖਿਡਾਏ ਆ ਟੋਪ ਦੇ ਔਰ ਦੇਵੀ ਦਿਆਲ ਨਾਲ ਥੋੜ੍ਹਾ ਟਾਈ ਸਾਨੂੰ ਟਾਈਮ ਵੀ ਮਿਲਿਆ ਖੇਡਣ ਦਾ। ਔਰ ਅੱਜ ਦਾ ਜਿਹੜਾ ਇੱਥੇ ਇਕੱਠ ਆ, ਅੱਜ ਠਾਠਾਂ ਮਾਰਦਾ ਇਕੱਠ, ਇਹ ਦੇਵੀ ਦਿਆਲ ਦੀ ਨੂੰ ਯਾਦ ਕਰਾਉਂਦੇ ਆ ਲੋਕੀ। ਬਹੁਤ ਅੱਛਾ ਟੂਰਨਾਮੈਂਟ ਹੋ ਰਿਹਾ ਔਰ ਅੱਛੇ ਪਲੇਅਰ ਪੈਦਾ ਕੀਤੇ ਆ ਦੇਵੀ ਦਿਆਲ ਜੀ ਨੇ। ਹਜ਼ਾਰਾਂ ਪਲੇਅਰ ਜਿਹੜੇ ਦੇਵੀ ਦਿਆਲ ਨੇ ਪੈਦਾ ਕੀਤੇ, ਉਹੀ ਇੱਥੇ ਮੈਚ ਖੇਡ ਰਹੇ ਆ। ਬਹੁਤ ਬਹੁਤ ਦੇਵੀ ਦਿਆਲ ਜੀ ਦਾ ਜਿਹੜੀ ਯਾਦ ਨੂੰ ਲੋਕੀ ਤਾਜ਼ਾ ਕਰਦੇ ਆ ਤੇ thank you ਇੰਨਾ ਕਹਿੰਦੇ ਹੋਏ।
ਹਾਂ ਕੋਚ ਸਾਹਿਬ, ਗੱਲ ਕਰੀਏ ਟੂਰਨਾਮੈਂਟ ਅੱਜ ਸਮਾਪਤ, ਪਹਿਲਾਂ ਇਹ ਇੱਕੋ ਦਿਨ ਦਾ ਸੀਗਾ, ਤੇ ਕੀ ਕਹਿਣਾ ਚਾਹੋਗੇ ਜਿਹੜਾ ਟੂਰਨਾਮੈਂਟ ਅੱਜ?
ਜਿਹੜਾ ਅੱਜ ਦਾ ਟੂਰਨਾਮੈਂਟ ਸੀ, ਸ਼੍ਰੀ ਦੇਵੀ ਦਿਆਲ ਜੀ ਨੂੰ ਯਾਦ ਨੂੰ ਸਮਰਪਿਤ ਸੀਗਾ। ਇਹਦੇ ਵਿੱਚ ਮੇਜਰ ਲੀਗ ਫੈਡਰੇਸ਼ਨ ਦੀਆਂ ਅੱਠ ਟੀਮਾਂ ਚੋਟੀ ਦੀਆਂ ਆਈਆਂ, ਜਿਨ੍ਹਾਂ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਦੇ ਜੌਹਰ ਦੇਖਣ ਨੂੰ ਮਿਲੇ। ਅਸੀਂ ਪਹਿਲਾਂ ਤਾਂ ਫੈਡਰੇਸ਼ਨ ਦਾ ਧੰਨਵਾਦ ਕਰਦੇ ਹਾਂ ਅਤੇ ਦੂਸਰਾ ਜਿਹੜੇ ਇਹਨਾਂ ਇਸ ਟੂਰਨਾਮੈਂਟ ਨੂੰ ਕਾਮਯਾਬ ਕਰਨ ਖਾਤਰ ਆਪਾਂ ਸਹਿਯੋਗ ਦਿੱਤਾ ਅਤੇ ਜਿਹੜੀ ਪਬਲਿਕ ਸਾਡੇ ਦਰਮਿਆਨ ਆਈ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਇਸ ਟੂਰਨਾਮੈਂਟ ਦਾ ਜਿਹੜਾ ਫਾਈਨਲ ਮੈਚ ਹੋਇਆ ਸੀ, ਉਹਦੇ ਵਿੱਚੋਂ ਸ਼ਾਹਕੋਟ ਦੀ ਟੀਮ ਜਿੱਤੀ ਆ ਅਤੇ ਦੂਜਾ ਜਿਹੜਾ ਮੈਚ ਸੀਗਾ, ਜਿਹੜਾ ਦੂਜਾ ਨੰਬਰ 'ਤੇ ਬੇ ਆਫ ਪਲਾਂਟੀ New Zealand the team runner up ਰਹੀ ਆ। ਅਸੀਂ ਦੋਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹ ਇੱਦਾਂ ਹੀ ਜਿੱਤਾਂ ਕਰਦੇ ਰਹਿਣ ਅਤੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਖੇਡਣ ਦਾ ਮੌਕਾ ਦੇਵੇ।
ਕੋਚ ਸਾਹਿਬ, ਗੱਲ ਕਰੀਏ ਟੂਰਨਾਮੈਂਟ ਨਾਲ ਜੁੜੇ ਹੋ, ਅਗਲੇ ਟਾਈਮ ਤੇ ਵੀ ਟੂਰਨਾਮੈਂਟ ਹੋਣਗੇ?
ਬਿਲਕੁਲ ਹੋਣਗੇ ਜੀ, ਜੇ ਜਨਤਾ ਦਾ ਸਹਿਯੋਗ ਰਿਹਾ, ਪਰਮਾਤਮਾ ਦੀ ਕਿਰਪਾ ਰਹੀ, ਤਾਂ ਇਸੇ ਤਰ੍ਹਾਂ ਜਿਹੜੇ ਇਹ ਟੂਰਨਾਮੈਂਟ ਨਿਰੰਤਰ ਚੱਲਦਾ ਰਹੂਗਾ।
ਠੀਕ।
ਭਲਵਾਨ ਜੀ, ਟੂਰਨਾਮੈਂਟ ਕਰਵਾਇਆ ਜਾ ਰਿਹਾ ਕੋਚ ਸਾਹਿਬ ਦੀ ਯਾਦ 'ਚ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੇਲ ਸਿੰਘ ਪਹਿਲਵਾਨ, ਜਿਹੜਾ ਅੱਜ ਟੂਰਨਾਮੈਂਟ ਕਰਵਾ ਰਿਹਾ ਕਰਵਾਇਆ ਜਾ ਰਿਹਾ, ਪਹਿਲਾ ਯਾਦਗਾਰੀ ਸ੍ਰੀ ਦੇਵੀ ਦਿਆਲ ਜੀ ਸ਼ਰਮਾ ਜੀ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ, ਕਿਉਂਕਿ ਦੇਵੀ ਦਿਆਲ ਜੀ ਨੇ ਬਹੁਤ ਵੱਡਾ ਸਮਾਂ ਬੜਾ ਕਬੱਡੀ ਖੇਡੀ ਔਰ ਕਬੱਡੀ ਨੂੰ ਪ੍ਰਫੁੱਲਤ ਕੀਤਾ, ਜਿਸ ਦੇ ਵਿੱਚ ਅਲੰਕਾਰ ਟੋਨੀ ਦੇ ਨਾਂ ਤੋਂ ਉਹਦੇ ਬੇਟਾ ਸਰਗਵਾਸ ਹੋ ਗਿਆ ਨਾਈਨਟੀ ਨਾਈਨ ਦੇ ਵਿੱਚ। ਉਸ ਦੇ ਨਾਂ 'ਤੇ ਅਸੀਂ ਅਕੈਡਮੀ ਬਣਾਈ, ਜਿਹਦੇ ਉਹ ਪ੍ਰਧਾਨ ਸੀ, ਮੈਂ ਚੇਅਰਮੈਨ ਸੀ, ਅਤੇ ਅਸੀਂ ਉਸ ਨੂੰ ਤਕਰੀਬਨ ਪੈਂਤੀ ਸਾਲ ਹੋ ਗਏ ਅਤੇ ਅਸੀਂ ਉਹ ਰੈਗੂਲਰ ਹੀ ਰੱਖੀ। ਤਾਂ ਇਸ ਤੋਂ ਬਾਅਦ ਦੇਵੀ ਦਿਆਲ ਜੀ ਉਹਨਾਂ ਮੇਰੇ ਨਾਲ ਔਰ ਸਾਰਿਆਂ ਅਸੀਂ ਇਕੱਠਿਆਂ ਰਲ ਕੇ, ਰਿਸ਼ਪਾਲ ਸਿੰਘ ਜੀ ਹਰਾ ਸਾਹਿਬ ਵੀ ਬੈਠੇ ਨੇ ਮੇਰੇ ਤੋਂ ਪਹਿਲਾਂ, ਉਹ ਵੀ ਦੱਸ ਕੇ ਗਏ ਨੇ ਉਹਨਾਂ ਬਾਰੇ, ਬੜੇ ਵੀ ਇੰਟਰਨੈਸ਼ਨਲ ਕਬੱਡੀ ਪਲੇਅਰ ਰਹੇ ਨੇ, ਤੋ ਇਹਨਾਂ ਦਾ ਵੀ ਕਾਫੀ ਰਾਬਤਾ ਦੇਵੀ ਦਿਆਲ ਜੀ ਨਾਲ ਰਿਹਾ। ਤੋ ਦੇਵੀ ਦਿਆਲ ਜੀ ਨਾਲ ਅਸੀਂ ਜਾ ਕੇ ਏਸ਼ੀਆ ਚੈਂਪੀਅਨਸ਼ਿਪ ਪਹਿਲੀ ਅਸੀਂ ਈਰਾਨ 'ਚ ਕਰਾਈ, ਦੂਜੀ ਪਾਕਿਸਤਾਨ 'ਚ ਕਰਾਈ, ਤੀਸਰੀ ਲੜਕੀਆਂ ਦੀ ਅਸੀਂ ਜਾ ਕੇ ਉੱਥੇ ਕਰਾਈ ਮਲੇਸ਼ੀਆ 'ਚ, ਚੌਥੀ ਜਿਹੜੀ ਆ ਲੜਕਿਆਂ ਦੀ ਉਹ ਅਸੀਂ ਫਿਰ ਪਾਕਿਸਤਾਨ 'ਚ ਕਰਾਈ। ਉਹਨਾਂ ਦਾ ਕਬੱਡੀ ਨੂੰ ਬਹੁਤ ਵੱਡਾ ਯੋਗਦਾਨ ਸੀ। ਜਿੰਨੇ ਵਰਲਡ ਕਬੱਡੀ ਕੱਪ ਹੋਏ, ਕਿਸੇ 'ਚੋਂ ਡਾਇਰੈਕਟਰ ਸੀ, ਕਿਸੇ 'ਚੋਂ ਇੰਡੀਆ ਟੀਮ ਦੇ ਕੋਚ ਸੀ, ਔਰ ਉਹਨਾਂ ਦੇ ਵੱਡੇ ਵੱਡੇ ਅਹੁਦਿਆਂ 'ਤੇ ਰਹੇ। ਅਸੀਂ ਵੀ ਨਾਲ ਉਹਨਾਂ ਦੇ ਉੱਥੇ ਜਿੰਨੇ ਵੀ ਵਰਲਡ ਕੱਪ ਹੋਏ ਉਹਦੇ ਵਿੱਚ ਸਹਿਯੋਗ ਰਿਹਾ। ਪਰ ਜਿਹੜਾ ਅੱਜ ਕਰਕੇ ਅੱਜ ਅੱਜ ਖਾਸ ਕਰਕੇ ਨਸ਼ਿਆਂ ਤੋਂ ਰਹਿਤ ਕਰਨ ਲਈ ਖਿਡਾਰੀਆਂ ਨੂੰ ਥਾਪੜਾ ਦੇਣ ਵਾਲਾ ਦੇਣ ਵਾਲੀ ਗੱਲ ਹੈ ਕਿ ਇਹ ਖਿਡਾਰੀਆਂ ਨੂੰ ਇਸ ਪਾਸੇ ਜੋੜ ਕੇ ਅਤੇ ਕਬੱਡੀ ਵਾਲੇ ਪਾਸੇ ਲਾ ਕੇ ਅਤੇ ਨਸ਼ਿਆਂ ਤੋਂ ਦੂਰ ਕੀਤਾ ਜਾਏਗਾ। ਇਹੀ ਇੱਕ ਵੱਡੀ ਸ਼ਰਧਾਂਜਲੀ ਜਿਹੜੀ ਆ ਦੇਵੀ ਦਿਆਲ ਜੀ ਨੂੰ ਹੋਵੇਗੀ। ਅਤੇ ਅਸੀਂ ਜਿੱਦਾਂ ਅੱਜ ਇਹ ਟੂਰਨਾਮੈਂਟ ਹੋ ਰਿਹਾ, ਤਕਰੀਬਨ ਇੱਥੇ ਦਸ ਲੱਖ ਦੇ ਇਨਾਮ ਨੇ ਅਤੇ ਪੰਦਰਾਂ ਵੀਹ ਲੱਖ ਦਾ ਉੱਦਾਂ ਵੈਸੇ ਖਰਚਾ ਇੱਥੇ, ਪਰ ਉਹ ਜਾਰੀ ਰੱਖਾਂਗੇ। ਉਹਨਾਂ ਦੀ ਹਰ ਸਾਲ ਯਾਦ ਜਿਹੜੀ ਹੈ ਉਹਨੂੰ ਅਸੀਂ ਤਾਜ਼ਾ ਰੱਖਾਂਗੇ ਅਤੇ ਇਹ ਅਕੈਡਮੀ ਵੀ ਚੱਲਦੀ ਰਹੂਗੀ। ਇੱਥੇ ਮੇਰੇ ਖਿਆਲ ਪੱਚੀ ਤੀਹ ਮੁੰਡੇ ਜਿਹੜੇ ਰਾਤ ਰਹਿੰਦੇ ਇੱਥੇ ਹੀ, ਇੱਥੇ ਗਰਾਊਂਡਾਂ ਦੇ ਵਿੱਚ ਹੀ ਉਹ ਪ੍ਰੈਕਟਿਸ ਕਰਦੇ ਆ।
ਠੀਕ ਹੈ ਜੀ, ਧੰਨਵਾਦ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਟੂਰਨਾਮੈਂਟ ਵਾਸਤੇ?
ਮੈਂ ਅੱਜ ਸਾਰਿਆਂ ਦਾ, ਜਿਹੜੇ ਵੀ ਆਏ ਸੀ ਇੱਥੇ ਟੂਰਨਾਮੈਂਟ ਦੇਖਣ, ਤੇ ਸਾਰੇ ਸਹਿਯੋਗੀਆਂ ਦਾ ਤੇ ਸਾਰੇ ਮੇਰੇ ਕਬੱਡੀ ਦੇ ਜਿਹੜੇ ਜਿਨ੍ਹਾਂ ਨੇ ਮੈਨੂੰ ਸਾਥ ਦਿੱਤਾ ਹੈ ਟੂਰਨਾਮੈਂਟ ਆਰਗੇਨਾਈਜ਼ ਕਰਨ ਦਾ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੂੰਗੀ। ਤੇ ਮੈਨੂੰ ਇਹ ਗੱਲ ਦਾ ਬਹੁਤ ਮਾਣ ਹੈ ਕਿ ਉਹ ਸਾਰੇ ਮੇਰੇ ਨਾਲ ਖੜ੍ਹੇ ਹੋਏ ਤੇ ਮੈਂ ਇਹ ਟੂਰਨਾਮੈਂਟ ਇਸ ਲਾਰਜ ਲੈਵਲ 'ਤੇ ਕਰਾ ਪਾਈ। ਮੈਂ ਕਿਹਾ ਤਾਂ
ਜਿਹੜੇ ਸਪੋਰਟਰ ਸੀਗੇ, ਜਿਹੜੇ ਦਰਸ਼ਕ ਆਏ ਨੇ ਅੱਜ, ਜਿਹੜੀਆਂ ਟੀਮਾਂ ਆਈਆਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਾਡੀ ਮੇਜਰ ਕਬੱਡੀ ਲੀਗ ਫੈਡਰੇਸ਼ਨ ਆਈ ਸੀ ਅੱਜ, ਜਿਨ੍ਹਾਂ ਦੀਆਂ ਟੌਪ ਦੀਆਂ ਟੀਮਾਂ ਖੇਲੀਆਂ, ਮੈਂ ਉਹਨਾਂ ਸਾਰੀਆਂ ਟੀਮਾਂ ਦਾ ਤੇ ਫੈਡਰੇਸ਼ਨ ਦਾ ਧੰਨਵਾਦ ਕਰਨਾ ਚਾਹੀ ਚਾਹੁੰਦੀ ਹਾਂ। ਪਾਪਾ ਉਹਨਾਂ ਦੇ ਨਾਲ ਜੁੜੇ ਹੋਏ ਸੀ ਤੇ ਉਹਨਾਂ ਨੇ ਉਨੇ ਹੀ ਚੰਗੀ ਤਰੀਕੇ ਨਾਲ ਅੱਜ ਸੁਚੱਜੇ ਢੰਗ ਨਾਲ ਇਹ ਟੂਰਨਾਮੈਂਟ ਚਲਾਇਆ, ਜਿਹਦੇ ਲਈ ਮੈਂ ਉਹਨਾਂ ਦੀ ਬਹੁਤ ਹੀ ਧੰਨਵਾਦ।
ਪਹਿਲਾ ਟੂਰਨਾਮੈਂਟ ਸੀ, ਅਗਲੇ ਟੂਰਨਾਮੈਂਟ ਹੋਣਗੇ?
ਹਾਂਜੀ, ਅੱਜ ਇਹ ਪਹਿਲਾ ਟੂਰਨਾਮੈਂਟ ਸੀ ਪਾਪਾ ਦਾ ਤੇ ਹਰ ਸਾਲ ਮੈਂ ਟੂਰਨਾਮੈਂਟ ਕਰਾਇਆ ਕਰੂੰਗੀ ਡੈਡ ਦੇ ਨਾਮ।
ਜਿਹੜੀ ਅ, ਚੱਲਦੀ ਅਕੈਡਮੀ ਉਹ ਵੀ ਚੱਲਦੀ ਰਹੂਗੀ ਜਾਂ?
ਬਿਲਕੁਲ ਚੱਲਦੀ ਰਹੂਗੀ। ਹਾਂਜੀ, thank you so much ਤੁਹਾਡੇ ਸਾਰਿਆਂ ਦਾ ਵੀ ਇਸ 'ਚ ਸਹਿਯੋਗ ਦੇਣ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਠੀਕ, thank you, thank you.
Thank you.